ਮੇਰਾ ਨਾਮ ਭਵੀ ਸ਼ਰਮਾ ਜੀ ਜੀ ਅੱਜ ਜਿਹੜੇ ਇਸ ਕਾਲਪੋਰਮ ਦੇ ਵਿੱਚ ਬਕਾਇਆ ਇੱਕ ਹੀ ਕੇ ਨਾਮ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਜੀ ਪੂਰੇ ਵਾਰਡ ਵੱਲੋਂ ਪੂਰੇ ਇਲਾਕੇ ਵੱਲੋਂ ਐਮਐਲਏ ਚੌਧਰੀ ਮਦਰ ਨਾਲ ਬੱਗਾ ਜੀ ਦਾ ਜਿਨ੍ਹਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਸਾਡੇ ਸਰਕਾਰੀ ਸਕੂਲ ਨੂੰ ਕੁੰਦਨਪੁਰਿਸ ਸਰਕਾਰੀ ਸਕੂਲ ਨੂੰ 18 ਲੱਖ ਦੀ ਗ੍ਰਾਂਟ ਦਿੱਤੀ ਸੀਗੀ ਜਿਹੜੀ ਕਿ ਅੱਜ ਲੱਗ ਕੇ ਕੰਮ ਕਮਾਲ ਹੋ ਗਿਆ ਵਾ ਤੇ ਦੋ ਕਲਾਸਰੂਮ ਜਿਹਦੇ ਵਿੱਚ ਤਿਆਰ ਹੋਏ ਨੇ ਔਰ ਫ੍ਰਿਜ ਹੈ ਔਰ ਹੋਰ ਜਿਹੜੇ ਕੰਮ ਹੋਣ ਵਾਲੇ ਸੀ ਸਕੂਲ ਦੇ ਉਹ ਸਾਰੇ 18 ਲੱਖ ਦੀ ਗ੍ਰਾਂਟ ਦੇ ਨਾਲ ਉਹ ਕੰਮ ਕਰਾਏ ਗਏ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਗਾਈ ਨੇ ਵਾਦਾ ਕੀਤਾ ਕਿ ਸਕੂਲ ਨੂੰ ਹੋਰ ਜਿਸ ਚੀਜ਼ ਦੀ ਜ਼ਰੂਰਤ ਹੈ ਅਸੀਂ ਉਹਦੀ ਬਿਲਕੁਲ ਪੈਰ ਦੇ ਹਾਜ਼ਾਰ ਤੇ ਨਾਲ ਖੜੇ ਆ ਸਕੂਲ ਦੇ ਔਰ ਉਸ ਤੋਂ ਇਲਾਵਾ ਵੀ ਐਮਐਲਏ ਬਗਾਈ ਦੇ ਨਾਰਥ ਦੇ ਵਿੱਚ ਜਿਹੜੇ ਆ ਕਰੀਬ 2 ਕਰੋੜ ਦੇ ਆਸ-ਪਾਸ ਦੀਆਂ ਗ੍ਰਾਂਟਾਂ ਦੇ ਸਕੂਲਾਂ ਦੇ ਵਿੱਚ ਕੰਮ ਚੱਲ ਰਹੇ ਨੇ ਇਹ ਜਿਹੜਾ ਸਾਡਾ ਸਰਕਾਰ ਦਾ ਜਿੱਦਾਂ ਕਿ ਸਿੱਖਿਆ ਦੇ ਕਿ ਕ੍ਰਾਂਤੀ ਲਿਆਣੀ ਹੈ ਉਹ ਸਿੱਖਿਆ ਦੀ ਕ੍ਰਾਂਤੀ ਦੇ ਵਿੱਚ ਇਹ ਪਹਿਲ ਕਦਮੀ ਹੈ ਔਰ ਹਰ ਹਰ ਇੱਕ ਕੌਨਸੀਜੈਂਸੀ ਦੇ ਵਿੱਚ ਚੱਲ ਰਿਹਾ ਹੈ ਇਹਦੇ ਵਿੱਚ ਅਸੀਂ ਸਰਦਾਰ ਭਗਵੰਦ ਮਾਨ ਜੀ ਦਾ ਔਰ ਹਰਜੋਤ ਸਿੰਘ ਬੈਸ ਜੀ ਦਾ ਸਾਡੇ ਸਿੱਖਿਆ ਮੰਤਰੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਇੱਥੋਂ ਜੋ ਪ੍ਰੋਜੈਕਟ ਲੈ ਕੇ ਚੌਧਰੀ ਮਦਨ ਲਾਲ ਬੱਗਾ ਜੀ ਗਏ ਉਹਨਾਂ ਨੇ ਪਾਸ ਕੀਤਾ ਔਰ ਗ੍ਰਾਂਟ ਦਿੱਤੀ ਜਿਹੜੀ ਉਹ ਸ਼ਲਾਘਾਯੋਗ ਹੈ ਔਰ ਉਹਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਔਰ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਸਾਡਾ ਨਾਰਥ ਦੇ ਵਿੱਚ ਕੁੰਦਨਪਰੀ ਸਕੂਲ ਨੂੰ ਪਹਿਲਾ ਗ੍ਰਾਂਟ ਦਿੱਤੀ ਹੋਰ ਬਾਕੀ ਜਿੱਥੇ ਵੀ ਚੱਲ ਰਹੀ ਆ ਉਹਦੇ ਲਈ ਵੀ ਧੰਨਵਾਦ ਆ ਲੋਕਾਂ ਨੂੰ ਕੀ ਵੀਰ ਕਰਨਾ ਚਾਹੁੰਦੇ ਜਿਵੇਂ ਜਮੀਨ ਤੋਂ ਕੰਮ ਨੂੰ ਵੋਟਾਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਸਾਡੀ ਆਮ ਆਦਮੀ ਪਾਰਟੀ ਨੇ ਜੋ ਡਿਵੈਲਪਮੈਂਟ ਕੀਤੀ ਹੈ ਔਰ ਵੈਸਟ ਦੇ ਵਿੱਚ ਵੀ ਜੋ ਸਾਡੇ ਸਵਰਗੀ ਐਮਐਲਏ ਗੋਗੀ ਜੀ ਨੇ ਵੀ ਉੱਥੇ ਡਿਵੈਲਪਮੈਂਟ ਕੀਤੀ ਹੈ ਉਹ ਡਿਵੈਲਪਮੈਂਟ ਦਾ ਜਿਹੜਾ ਵਾ ਸਾਰਾ ਉਹ ਵੋਟ ਦੇ ਗਰੁੱਪ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਓ ਕਿਉਂਕਿ ਡਵੈਲਪਮੈਂਟ ਨੂੰ ਹੀ ਵੋਟ ਪਾਣੀ ਚਾਹੀਦੀ ਹੈ ਜੇ ਦੂਸਰੇ ਬੰਦੇ ਨੂੰ ਆਪਾਂ ਵੋਟ ਪਾਵਾਂਗੇ ਤਾਂ ਸਾਡੇ ਕੰਮ ਨਹੀਂ ਹੋਊਗੇ ਔਰ ਇਲਾਕੇ ਦੀ ਵੀ ਨੁਹਾਰ ਜਿਹੜੀ ਆ ਉਹ ਨਹੀਂ ਬਦਲੇਗੀ ਆਪਾਂ ਜੇ ਤਰੱਕੀ ਚਾਹਣੇ ਇਲਾਕੇ ਦੀ ਤੇ ਵਧੀਆ ਬੰਦੇ ਨੂੰ ਔਰ ਜਿਹੜਾ ਬੰਦਾ ਡਵੈਲਪਮੈਂਟ ਕਰਾ ਸਕਦਾ ਉਹਨੂੰ ਹੀ ਵੋਟ ਕਰੋ ਉਹਦੀ ਅਪੀਲ ਹੈ ਕਿ ਆਮ ਆਦਮੀ ਪਾਰਟੀ ਦੇ ਹੀ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਜੀ ਨੂੰ ਹੀ ਵੋਟ ਕਰੋ ਐਕਚੁਅਲੀ ਅੱਜ ਦਾ ਪ੍ਰੋਗਰਾਮ ਜਿਹੜਾ ਸਾਡਾ ਹੈਗਾ 3 ਸਾਲ ਦੀ ਸਾਡੀ ਕਾਰਗੁਜ਼ਾਰੀ 3 ਸਾਲ ਦੀ ਜਿਹੜੀ ਉਹ ਲੋਕਾਂ ਤੱਕ ਲੈ ਕੇ ਜਾ ਰਹੇ ਆ ਔਰ ਸਾਡੇ ਇਲੈਕਸ਼ਨ ਦਾ ਮੁੱਖ ਏਜੰਡਾ ਸੀਗਾ এডੂਕੇਸ਼ਨ ਹੈਲਥ ਔਰ ਬਿਜਲੀ ਔਰ ਚੌਥਾ ਸਾਡਾ ਸੀਗਾ ਸਾਡੀਆਂ ਮਤਵਾਵਾਂ ਪੈਣਾ ਵਸੇ ਇਜ਼ਹਾਰ ਵੀ ਆ ਤਿੰਨ ਜਿਹੜੀਆਂ ਸਾਡੀਆਂ ਗਾਰੰਟੀਆਂ ਸੀਗੀਆਂ ਅਸੀਂ ਪੂਰਨ ਕਰ ਲਈਆਂ ਨੇ ਜਿਸ ਦੇ ਵਿੱਚ ਅਸੀਂ 3 ਸਾਲ ਦੇ ਵਿੱਚ ਜਿੰਨੇ ਸਾਡੇ ਸਕੂਲ ਸੀਗੇ ਚਾਹੇ ਉਹਨਾਂ ਦੀਆਂ ਇਮਾਰਤਾਂ ਸੀਗੀਆਂ ਚਾਹੇ ਉਹਨਾਂ ਦੀ ਚਾਰਦੀਵਾਰੀ ਸੀ ਚਾਹੇ ਸਾਡੇ ਬੱਚਿਆਂ ਦੇ ਵਾਸਤੇ ਫ੍ਰਿਜਰ ਸੀਗਾ ਟੈਕਸ ਵਗੈਰਾ ਚਾਹੇ ਉਹਨ ਕੀ ਸਾਡੇ ਬੱਚਿਆਂ ਤੋਂ ਟਾਇਲਟ ਸੀਗੇ ਜਿੱਥੇ ਬੱਚੇ ਬੱਚੇ ਬਾਥਰੂਮ ਜਾਂਦੇ ਕਰਨ ਤੇ ਕੁਛ ਵੀ ਹੈ ਨਹੀਂ ਸੀਗਾ ਅੱਜ ਹਰ ਫੈਸਿਲਿਟੀ ਅਸੀਂ ਪ੍ਰੋਵਾਈਡ ਕਰਾਈ ਆ ਦੇਖੋ ਨਿਗਮਾਰੋਂ ਨਵੀਂ ਬਿਲਡਿੰਗ ਬਣ ਗਈ ਇੱਥੇ ਬੱਚੇ ਆਰਾਮ ਨਾਲ ਬੈਠ ਸਕਦੇ ਨੇ ਇੰਟੈਕ ਸਾਰਾ ਫਰਨੀਚਰ ਨਵਾਂ ਆ ਗਿਆ ਇਹਦੇ ਨਾਲ ਬੈਠ ਕੇ ਬੱਚਿਆਂ ਨੂੰ ਇੱਕ ਸੋਚ ਬਣ ਜਾਂਦੀ ਐ ਐਜੂਕੇਸ਼ਨ ਦੇ ਵਿੱਚ ਬੱਚਿਆਂ ਦੀ ਸੋਚ ਹੁੰਦੀ ਐ ਕਿ ਅਸੀਂ ਜਿੱਥੇ ਸਟੱਡੀ ਲੈ ਰਹੇ ਹਾਂ ਉੱਥੇ ਸਾਡੀ ਨੂੰ ਸਾਨੂੰ ਫੈਸਿਲਟੀਆਂ ਬੁਰੀਆਂ ਨੇ ਅੱਜ ਸਾਰੇ ਸਕੂਲ ਕੰਪਿਊਟਰਾਈਜ਼ ਹੋ ਗਏ ਇਹ ਬੜਾ ਵੱਡਾ ਅੰਤਰ ਹੈ ਦਿਨਸਾਲ ਦਾ ਇਹ ਪਹਿਲ ਕਦੇ ਵੀ ਸਾਡੇ ਸੀਐਮ ਸਾਹਿਬ ਦੀ ਜਿਹੜੇ ਆ ਚੇਤੇ ਦੁਰ ਦੇ 3 ਸਾਲ ਦਾ ਜਿਹੜਾ ਸਫਰ ਕੀਤਾ ਉਹਨਾਂ ਨੇ ਅੱਜ ਰਿਜ਼ਲਟ ਆ ਰਿਹਾ ਇੱਥੇ 18 ਲੱਖ ਰੁਪਏ ਲਗਾਇਆ ਜਿਹਦੇ ਚ ਬਿਲਡਿੰਗ ਵੀ ਬਣੀ ਹੈ ਕੁਝ ਬਾਥਰੂਮ ਟਾਇਟਲ ਬਣਨੇ ਸੀਗੇ ਹੋਰ ਕਾफी ساری ਰਿਪੇਅਰ ਹੋਣੀ ਸੀ ਫਰਨੀਚਰ ਲਾਉਣ ਵਾਲਾ ਸੀਗਾ 18 ਲੱਖ ਰੁਪਏ ਲਗਾયા ਹੋਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ-ਜਿੱਥੇ ਕਹਿਣਗੇ ਹੋਰ ਫੈਸਿਲਿਟੀ ਚਾਹੀਦੀ ਸਾਨੂੰ ਉਹਸੀ ਪ੍ਰੋਵਾਈਡ ਕਰਾਵਾਂਗੇ ਦੇਖੋ ਡਿਵੈਲਪਮੈਂਟ ਰਿਪੋਰਟ ਪੜ੍ਹਨੀ ਹੈ ਜੀ ਲੋਕਾਂ ਨੂੰ ਜਿਵੇਂ ਸਿਆਣੇ ਦੀ ਕਹਾਵਤ ਹੁੰਦੀ ਹੈ ਚੰਮਣੀ ਪੇਰਾ ਕੰਮ ਪਿਆ ਰਹੇ ਲੋਕਾਂ ਨੇ ਕੰਮ ਨੂੰ ਬੋੜ ਬਣੀ ਹੈ ਕੰਮ ਦੇ ਮੋੜ ਲੱਗੇਗੀ ਔਰ ਡਿਵੈਲਪਮੈਂਟ ਬੂਗੜ ਪਾ ਰਹੇ ਲੋਕੀ